ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਬਠਿੰਡੇ ਦੇ ਵਿੱਚ। ਬਠਿੰਡੇ ਸ਼ਹਿਰ ਤੋਂ ਜਿਹੜੇ ਥਰਮਲ ਵਾਲਾ ਰੋਡ ਆ, ਉਹ ਪੁਲ ਉਤਰਦਿਆਂ ਸਾਰ ਮਿੱਤਰੋ ਇੱਕ ਤੁਹਾਨੂੰ ਰੋਡ ਮਿਲੂ ਕੱਟ ਸਿਵਿਆ ਰੋਡ। ਸਿਵਿਆ ਰੋਡ ਦੇ ਵਿੱਚ ਕੋਲ ਆ ਕੇ ਮਿੱਤਰੋ ਉੱਥੋਂ 500 ਕਿਲੋਮੀਟਰ ਦੀ, 500 ਮੀਟਰ ਦੀ ਸੌਰੀ ਦੂਰੀ ਤੈਅ ਕਰਨ ਤੋਂ ਬਾਅਦ, ਪਿਊਸ ਕਰੀ 2 ਮਿੰਟ, ਸਿਵਿਆ ਰੋਡ ਮੁੜਨ ਤੋਂ ਬਾਅਦ ਤੁਹਾਨੂੰ ਮਿੱਤਰੋ ਮਿਲੂਗਾ ਹਰਦੇਵ ਨਗਰ, ਤੇ ਹਰਦੇਵ ਨਗਰ ਦੇ ਵਿੱਚ ਆ ਕੇ ਗਲੀ ਨੰਬਰ 1 ਦੇ ਵਿੱਚ ਆ ਕੇ ਤੁਸੀਂ ਜਿਸ ਭਰਾ ਦੇ ਕੋਲੇ ਆਉਣਾ ਵਾ ਮਿੱਤਰੋ, ਵੀਰ ਦੇ ਕੋਲੇ ਤਿੰਨ ਜਾਨਵਰ ਇਸ ਟਾਈਮ ਵਿਕਾਊ ਆ। ਪਹਿਲਾਂ ਦੱਸ ਦਵਾਂ, ਵੀਡੀਓ ਬਹੁਤ ਬਣਾਈ ਆ, ਬਹੁਤ ਤੁਸੀਂ ਦੇਖਦੇ ਆ। ਅੱਜ ਵੀਡੀਓ ਬਣਾਉਣ ਦਾ ਕੁਝ ਹੋਰ ਮਕਸਦ ਆ, ਕਿਉਂਕਿ ਜਦੋਂ ਕੋਈ ਵੀ ਪਰਿਵਾਰ, ਕੋਈ ਜੀਅ ਆਪਦੇ ਵਾਂਗੂ ਮਿਹਨਤ ਕਰਨ ਵਾਲਾ ਮਿਲਦਾ ਨਾ, ਤਾਂ ਉਦੋਂ ਗੱਲਬਾਤ ਵੱਖਰੀ ਹੁੰਦੀ ਆ। ਉਦੋਂ ਗੱਲਬਾਤ ਮਿੱਤਰੋ ਵੱਖਰੀ ਹੁੰਦੀ ਹੈ। ਤੇ ਉਸੇ ਤਰ੍ਹਾਂ ਦਾ ਇੱਕ ਮਿਹਨਤੀ ਹੀਰਾ ਮੇਰੇ ਮੱਥੇ ਲੱਗਿਆ ਵਾ ਮਿੱਤਰੋ, ਕਿਉਂਕਿ ਜ਼ਿੰਦਗੀ ਬਤੀਤ ਵੀ ਹੋ ਜਾਂਦੀ ਆ, ਲੰਘ ਵੀ ਜਾਂਦੀ ਆ, ਸਮਾਂ ਵੀ ਲੰਘ ਜਾਂਦਾ, ਬਤੀਤ ਕਰਨਾ ਆਪਦੇ ਵੱਸ ਹੁੰਦਾ। ਇਸੇ ਤਰ੍ਹਾਂ ਹੀ ਆਓ ਕਰਦੇ ਆ ਗੱਲਾਂ ਬਾਤਾਂ, ਆਪਾਂ ਭਰਾ ਦੇ ਨਾਲ ਮਿਲਦੇ ਆ ਮਿੱਤਰੋ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਬਾਈ?
ਵਧੀਆ ਵੀਰੇ, ਵਧੀਆ।
ਸਿਹਤਾਂ ਦੇ ਘਰ ਤੇ ਪਰਿਵਾਰ ਪਹਿਲਾਂ ਚੜ੍ਹਦੀ ਕਲਾ 'ਚ ਆ?
ਵਧੀਆ ਵੀਰੇ, ਸਾਰੇ ਵਧੀਆ, ਕਿਰਪਾ ਮਾਲਕ ਦੀ ਵੀਰੇ।
ਚਲੋ ਸ਼ੁਕਰ ਹੈ ਬਾਈ। ਅੱਛਾ, ਪਹਿਲਾਂ ਤਾਂ ਇਹ ਦੱਸ ਵੀਰੇ, ਕਿੰਨੇ ਚਿਰ ਦਾ ਇਸ ਕਿੱਤੇ ਨਾਲ ਜੁੜਿਆ ਹੋਇਆ?
6 ਤੋਂ ਮਹੀਨੇ ਹੋ ਗਏ ਵੀਰੇ।
6 ਤੋਂ ਵਪਾਰ ਕਰਨ ਦਾ 6 ਕੁ ਮਹੀਨਿਆਂ ਤੋਂ ਕੀਤਾ।
ਹਾਂ, ਵਪਾਰ ਦਾ ਕੰਮ ਹੀ ਹੈ।
ਲੈ ਜੀ ਮਿੱਤਰੋ, ਬਾਈ ਦੀ ਸਪੋਰਟ ਖੁੱਲ ਕੇ ਕਰਨੀ ਆ, ਦਿਲੋਂ ਕਰਨੀ ਆ। ਵੀ ਕਹਿਣ ਤੋਂ ਭਾਵ ਇਹ ਵੀ ਜਿੱਥੇ ਤੁਸੀਂ ਅੱਗੇ ਇੱਕ ਵਾਰੀ ਮੇਰੀ ਵੀਡੀਓ ਸ਼ੇਅਰ ਕਰਦੇ ਸੀ, ਅੱਜ ਤਿੰਨ ਵਾਰੀ ਕਰਨੀ ਆ, ਪਹਿਲਾਂ ਨੋਟ ਕਰ ਲਿਆ ਜੇ। ਤੇ ਵੱਡੇ ਵੀਰੇ, ਅੱਜ ਜਾਨਵਰ ਆਪਣੇ ਕੋਲੇ ਤਿੰਨ ਆ, ਵੈਸੇ ਆਉਂਦੇ ਰਹਿੰਦੇ ਰੂਟੀਨ ਦੇ ਵਿੱਚ?
ਹਾਂ ਵੀਰੇ, ਆਉਂਦੇ ਰਹਿੰਦੇ, ਚੰਗੇ ਜਾਨਵਰ ਲੈ ਕੇ ਆਉਂਦੇ ਵੀਰੇ ਆਪਾਂ।
ਠੀਕ ਆ, ਵੇਖ ਕੇ ਦੇਖਭਾਲ ਕਰਕੇ। ਅੱਛਾ, ਸਾਂਭ ਸੰਭਾਲ ਫਿਰ ਵੀਰ ਆਪ ਹੀ ਕਰਦਾ ਵੀਰੇ?
ਆਪ ਕਰਦਾ ਵੀਰੇ, ਮੇਰਾ ਭਤੀਜਾ ਹੈਗਾ ਉਹ ਸੀਗਾ, ਬਾਕੀ ਜਵਾਕ ਵੀ ਕਰਦੇ ਆ।
ਠੀਕ ਆ, ਸਾਰਾ ਪਰਿਵਾਰ ਸਹਿਯੋਗ ਦਿੰਦਾ ਵੀਰੇ, ਕਿ ਚੰਗੀ ਗੱਲ ਆ।
ਹੂੰ ਹੂੰ।
ਅੱਛਾ, ਲੈ ਕੇ ਗੱਭਣਾਂ ਆਉਣੇ ਆ ਜਿਵੇਂ ਮਈਆਂ ਫਿਰ ਸੂਣ ਦੁੱਧ ਤੇ ਸੂਣ ਸੂਈਆਂ ਆਈਆਂ ਆ ਜਾਂਦੀ।
ਗੱਭਣਾਂ ਵੀਰੇ ਸੂਈ ਸਵਾਈ, ਹਾਂ ਸੂਈ ਵੀ ਮਿਲ ਜੇ, ਗੱਭਣ ਮਿਲ ਜੇ, ਜਿਹੋ ਜਿਹੀ ਮਰਜ਼ੀ ਮਿਲ ਜੇ ਲਿਆ।
ਠੀਕ ਹੈ ਵੀਰੇ, ਲੋਕਲ ਪਿੰਡਾਂ 'ਚ ਤੁਰ ਫਿਰ ਕੇ ਮੰਨ ਲਾ ਗੇੜੇ ਤੇ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਵੀਰੇ ਨਾਲ ਦੀ ਨਾਲ ਹੋਰ ਪਸ਼ੂਆਂ ਦੇ ਨਾਲ ਕੀ ਕੰਮ ਆ ਵੀਰੇ ਦਾ?
ਆਪਣਾ ਕਾਰ ਵਾਸ਼ ਦਾ ਕੰਮ ਹੈ।
ਨਾਲ ਕਾਰ ਵਧੀਆ ਵਧੀਆ ਜ਼ਿੰਦਗੀ ਬਤੀਤ ਹੋਈ ਜਾਂਦੀ ਬਾਈ।
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਠੀਕ ਹੈ ਬਾਈ, ਸ਼ੁਕਰ ਆ ਰੱਬ ਦਾ ਹਨਾ।
ਹਾਂ ਬਹੁਤ।
ਮਿਹਨਤੀ ਆ ਯਾਰ ਬਾਈ ਤੇਰਾ, ਬਹੁਤ ਵਧੀਆ ਲੱਗਿਆ ਬਾਈ, thank you ਵੀਰੇ ਯਾਰ। ਅੱਛਾ ਵੱਡੇ ਵੀਰੇ, ਅੱਜ ਜਿਹੜੀ ਪਹਿਲੇ ਨੰਬਰ ਤੇ ਕਾਲੀ ਅੱਛਾ ਚੌਥਾ ਸੂਆ ਸੂੰਦੀ ਆ ਹੈ, ਕਿੰਨੇ ਦਿਨ ਪਏ ਆ ਵੀਰੇ ਇਹਦੇ ਸੂਣ ਦੇ ਵਿੱਚ?
ਚੌਥਾ ਸੂਆ ਸੂੰਦੀ ਹੈ ਵੀਰੇ। ਇਹਦੇ ਵੀਰੇ ਮੰਨ ਕੇ ਚੱਲੋ ਵੀ 3 ਤੋਂ 4 ਦਿਨ ਲੈ ਸਕਦੀ ਹੈ ਵੀਰੇ।
3 ਤੋਂ 4 ਦਿਨ ਇਹ ਲੈ ਜੂਗੀ ਹਜੇ।
ਹਾਂ
ਅੱਛਾ ਵੀਰੇ, ਕਿੰਨਾ ਦੁੱਧ ਦੱਸਿਆ ਜਿੱਥੋਂ ਤੁਸੀਂ ਖਰੀਦੀ ਆ?
ਵੀਰੇ, ਮਾਲਕਾਂ ਨੇ 13 ਕਿਲੋ ਕਿਹਾ, ਆਪਾਂ 12 ਕਿਲੋ ਦੀ ਓਟ ਲੈ ਕੇ ਦੇਵਾਂਗੇ।
ਠੀਕ ਆ ਬਾਈ, ਓਟ ਤੇ ਮੈਂ ਗਰੰਟੀ ਦੇ ਦੇਗੇ ਪਰ।
ਹਾਂ
ਠੀਕ ਆ ਬਾਈ, ਚੋਣ ਚਾਣ ਚੰਗਾ ਵੱਡੇ ਬਾਈ?
ਮੈਂ ਕਹਿੰਦਾ ਵੱਡੇ ਭਾਈ ਜਿਵੇਂ ਮਰਜ਼ੀ ਦੇਖੀ ਜਾਓ।
ਚੋਣ ਚਾਣ ਦੀ ਓਕੇ ਆ ਜਾਵਾਂ ਹੈ, ਠੰਡੀ ਬਹੁਤ ਆ ਹਨਾ ਬਾਈ?
ਜਮਾ ਮੈਂ ਕਿਹਾ ਵੀਰੇ, ਮੈਂ ਕਹਿੰਦਾ ਜਮਾ ਵੱਡੇ ਭਾਈ ਆ ਦੇਖ ਲਾ।
ਕਿੰਨੇ ਦਿਨ ਲੈਂਦੀ ਆ ਵੀਰੇ ਹਜੇ?
4 ਤੋਂ 5 ਦਿਨ ਲੈ ਜੂ ਵੀਰੇ।
ਠੀਕ ਆ, ਤੋਰੀਏ ਵੀਰੇ, ਕੱਢੀਏ ਬਾਹਰ ਨੂੰ, ਖੋਲੀ ਵੀਰੇ ਮਾੜਾ ਜਿਹਾ ਚੂਜ਼ ਕਰ।
ਹਾਂ ਹਾਂ ਰਵੀ।
ਅੱਛਾ ਵੀਰੇ, ਇਹਨੂੰ ਮੰਨ ਲਾ ਦਿਨ ਕਿੰਨੇ ਦੱਸਿਆ ਸੀ, ਹਫਤਾ?
ਤੇ 3 ਤੋਂ 4 ਦਿਨ ਵੀਰੇ।
3 ਤੋਂ 4 ਦਿਨ ਮੌਕੇ ਤੇ ਤਿਆਰ ਹੋਊਗੀ ਜਾਣੀ ਕਿ।
ਹਾਂ ਮੌਕੇ ਤੇ ਵੀਰੇ।
ਠੀਕ ਆ ਵੀਰੇ। ਅੱਛਾ ਵੱਡੇ ਬਾਈ, ਕੀ ਰੇਟ ਰਹੂਗਾ ਇਹਦਾ ਵੀਰੇ?
ਇਹਦਾ ਵੀਰੇ ਹਾਂ ਨਾ ਬਸ 1.10 ਹੈ ਵੀਰੇ।
1,10,000 ਦੀ ਦੇਣੀ ਆ, ਮਾਨਤਾਨ ਦੇ ਵਿੱਚੋਂ ਕਰਦੇ ਆ।
ਦੇਣੀ ਹੈ ਵੀਰੇ, ਮੈਂ ਮਾਨਤਾ ਨਹੀਂ ਹੈ ਵੀਰੇ ਇਹ।
ਠੀਕ ਆ।
13 ਕਿਲੋ ਦੁੱਧ ਦੀ ਗਾਰੰਟੀ ਮਿਲੀ ਹੋਈ ਆ ਮਿੱਤਰੋ, ਪਰ ਤੁਹਾਨੂੰ 12 ਕਿਲੋ ਦੀ ਓਟ ਤੇ ਮੈਂਹ ਮਿਲੂਗੀ। ਓਟ ਦਾ ਮਤਲਬ ਹੁੰਦਾ ਵੀ ਦੁੱਧ ਜਿਹੜਾ ਤੁਹਾਨੂੰ ਪੱਕਾ ਕਿਹਾ ਜਾਊਗਾ। ਦੁਰ ਸੂਣ ਵਾਲੀ ਆ, 5-4 ਦਿਨ ਲੈਂਦੀ ਆ, ਚੰਗੀ ਮੈਂਹ ਆ, ਸਰੀਰਕ ਬਣਤਰ ਵਾਲੋਂ ਪੱਖੋਂ ਚੰਗੀ ਆ ਮਿੱਤਰੋ, ਕਰਮਾਂ ਵਾਲੀ ਜਿੰਨੀ ਹੈਗੀ ਆ ਵਿਚਾਰੀ ਸਾਫ ਸੁਥਰੀ ਆ। ਕਹਿਣ ਤੋਂ ਭਾਵ ਆ ਵੀ ਦੁੱਧ ਪੀਣ ਵਾਲੇ ਭਰਾ ਦੇ ਲਈ ਫੁੱਲ ਕੰਮ ਦੀ ਮੈਂਹ ਆ ਬਾਈ। ਰੇਟ 1,10,000 ਰੁਪਈਆ ਵਾ, ਵਿੱਚੋਂ ਥੋੜਾ ਤੇ ਬਹੁਤਾ ਮਾਣ ਤਾਣ ਮੌਕੇ ਤੇ ਜ਼ਰੂਰ ਬਾਈ ਕਰੂਗਾ ਮਿੱਤਰੋ। ਬਹੁਤ ਸੋਹਣੀ ਮੈਂਹ ਦੀ ਥੱਲੋਂ ਤਿਆਰੀ ਤੁਰੀ ਕਰਦੀ ਹੁੰਦੀ, 5-7 ਦਿਨ ਉੱਤੋਂ ਢਿੱਲੀ ਨਹੀਂ ਗੀ, ਮੈਂਹ ਹਫਤਾ ਵੀ ਕਰ ਸਕਦੀ ਹੈ ਨਾ ਵੱਡੇ ਬਾਈ।
ਹਾਂ ਵੀਰੇ, ਢਿੱਲੀ ਆ ਹਜੇ ਮੈਂ ਥੋੜੀ, ਮਤਲਬ ਥਣ ਥੁਣ ਬਹੁਤ ਚੰਗਾ ਲੱਗਿਆ ਵੀਰੇ।
ਹਜੇ ਮਤਲਬ ਜੀਜੂ ਲਾ ਲੈਂਦਾ ਨਾ ਪਸ਼ੂ ਜਦੋਂ ਆ ਕੇ, ਉਦੋਂ ਗੱਲ ਹੋਰ ਹੋ ਜਾਂਦੀ ਹੈ ਵੀਰੇ।
ਥਣ ਥੁਣ।
ਅੱਛਾ ਵੀਰੇ, 2 ਨੰਬਰ ਤੇ ਜਿਹੜੀ ਬੂਰੀ ਮੱਝ ਆ ਬਾਈ,
ਉਹ ਵੀਰੇ 10 ਤੋਂ 15 ਦਿਨ ਕੱਚੀ ਆ ਵੀਰੇ।
ਉਹ ਹਜੇ 10 ਤੋਂ 15 ਦਿਨਾਂ ਦੀ ਕੱਚੀ ਆ।
ਹਾਂ,
ਉਹ ਵੱਡੇ ਵੀਰੇ ਕਿੰਨਵਾਂ ਸੂਆ ਸੂੰਦੀ ਆ?
ਉਹ ਵੀਰੇ ਦੂਜਾ ਸੂਆ ਸੂੰਦੀ ਝੋਟੀ।
ਦੂਜਾ ਸੂਆ ਉਹਨੇ ਸੂਣਾ ਵਾ ਹੈ।
ਹਾਂਜੀ,
ਠੀਕ ਆ ਬਾਈ, ਝੋਟੀ ਆ ਗਈ ਤਿਲਾਂ ਵਾਲੀ ਬੂਰੀ ਆ ਗਈ ਹਨਾ।
ਤੇਲ ਵਾਲੀ ਬੂਰੀ ਆ ਵੀਰੇ, ਸਾਫ ਸੁਥਰੀ ਜਮਾ।
ਅੱਛਾ, ਤੇ ਦੁੱਧ ਕਿੰਨਾ ਦੇ ਦਿੰਦੀ ਆ ਵੀਰੇ?
ਦੁੱਧ ਵੀਰੇ ਆਪਾਂ ਉਹਦੀ 11 ਕਿਲੋ ਦੀ ਓਟ ਦੇਵਾਂਗੇ ਵੀਰੇ।
11 ਕਿਲੋ ਦੀ। ਠੀਕ ਆ ਬਾਈ। ਅੱਛਾ, ਤੇ ਇੱਕ ਗੱਲ ਹੋਰ ਆ ਵੱਡੇ ਵੀਰੇ, ਠੰਡੀ ਸੀਲ ਇਹ ਵੀ ਚੰਗੀ ਆ ਹਨਾ ਬਾਈ।
ਮੈਂ ਕਹਿੰਦਾ ਵੱਡੇ ਭਾਈ ਆ ਕੇ ਦੇਖ ਲਓ ਹੁਣ ਇੱਧਰ ਇੱਧਰ ਕਰੀ।
ਕੱਦ ਦੇ ਵਿੱਚ ਤਾਂ ਜਿਵੇਂ ਆਪਾਂ ਕਹਿ ਦਿੰਦੇ ਸਮੁੰਦਰ ਹੀ ਆ ਥੋੜੀ ਜੀ, ਪਰ ਉਂਝ ਬਰੀਕੀ ਬਰੂਕੀ ਚੰਗੀ ਆ ਹਨਾ। ਲੈ ਵੀ ਇਹ ਤਾਂ ਬਠਿੰਡੇ ਨੂੰ ਜਾਂਦੀ ਆ ਸੱਜਣਾ ਹੈ। ਹੈ ਬਾਈ, ਬਠਿੰਡੇ ਵਾਲੀ ਸਾਈਡ ਨੂੰ ਜਾਊਗੀ ਲੱਗਦਾ।
ਉਹ ਛੜੀ ਪਲੀ ਪੁਲੀ ਆ ਪੂਰੀ, ਚਾਹੇ ਬੰਦਾ ਅੱਜ ਮੰਜਾ ਡਾਹ ਲਵੇ ਉੱਪਰ।
ਹਾਂ ਮੈਂ ਮੁਕਤਸਰ ਵਾਲੀ ਦੂਰੀ ਤੈਅ ਕਰਦੀ ਆ। ਚੰਗੀ ਆ ਮੈਂ ਯਾਰ, ਸਾਫ ਸੁਥਰੀ ਤਾਂ 15 ਦਿਨਾਂ ਅੰਦਰ ਚੰਗੀ ਨਿਕਲ ਜੂਗੀ।
ਹਾਂ, ਸੱਤ ਕਦਮ ਨੂੰ ਤਾਂ ਬਾਈ ਮੇਰੀ ਅਸਲ ਗੱਲ ਹੀ ਬਣੂਗੀ
ਕਿੰਨਾ ਰੇਟ ਰਹੂਗਾ ਵੀਰੇ ਇਹਦਾ?
ਇਹਦਾ ਵੀਰੇ। ਹਾਂ ਨਾ ਆਪਾਂ ਮੇਰੀ ਗੱਲ ਸੁਣ ਲਓ, ਜਿੰਨਾ ਮਰਜ਼ੀ ਮੁੱਲ ਕਰਾ ਲਓ ਵੀ 1.15 ਦੀ ਦੇਣੀ ਆਪਾਂ ਇਹ।
1,12,000 ਦੀ।
ਹਾਂ,
ਰੇਟ ਤਾਂ ਥੋੜਾ ਜਿਹਾ ਜਾਇਜ਼ ਨਾ ਕਰ ਦਈਏ, ਵੇਚਣ ਦੀ ਵਾਲੀ ਗੱਲ ਕਰਦੀ ਵੀ ਇੱਥੇ ਜੇ ਵੇਚਣੀਆਂ ਹੀ ਆ।
ਬਸ 5 ਦੀ ਕਰ ਲਓ ਫਿਰ ਵੀਰੇ, 5 ਦੀ ਕਰ ਲਓ।
ਹੈਂ? ਹਾਂ, 1.5 ਦੀ ਉੱਥੇ ਨੇੜੇ ਜੇ ਗੱਲ ਕੀਤੀ ਸੰਖੀ ਰਹਿ ਜੂਗੀ ਵੀਰੇ। ਠੀਕ ਆ ਲੈ ਮਿੱਤਰੋ, ਇਹ 1 ਲੱਖ।
ਪਰ ਇਹ ਗੱਬਣ ਗੱਬਣ ਦਾ ਰੇਟ ਆ ਵੀਰੇ 1.5।
ਠੀਕ ਆ। ਹਾਂ ਸੂਪੀ ਬਾਈ ਫਿਰ ਤਾਂ ਸਾਂਭਣੀ ਆ, ਫਿਰ ਤਾਂ ਲੋਕ ਆਪਾਂ ਨੂੰ ਵੀ ਪਤਾ ਬਈ ਖਰਚਾ ਆਉਂਦਾ ਬਈ, ਸਹੀ ਗੱਲ ਆ ਵੀਰੇ।
ਹਾਂ ਹਾਂ, ਸੂਈ ਫਿਰ। ਹਾਂ,
ਅੱਛਾ, ਜਿਹੜੀ ਵੀਰੇ 3 ਨੰਬਰ ਤੇ ਮੈਂ ਝੋਟੀ ਆ ਬਈ,
ਇਹ ਵੀ ਖੋਲੀ ਝੋਟੀ। ਉਹ ਵੀਰੇ ਭਲੂਣ ਝੋਟੀ ਆ, ਪਹਿਲਾ ਸੂਆ ਸੂੰਦੀ ਝੋਟੀ।
ਅੱਛਾ ਪਹਿਲਾਂ ਨਹੀਂ ਆ ਉਹ ਹੈ।
ਹਾਂ,
ਠੀਕ ਆ ਬਾਈ, ਠੀਕ ਆ ਵੀਰੇ। ਕਿੰਨੇ ਦਿਨ ਪਏ ਆਉਂਦੇ ਵੀਰੇ ਹਜੇ?
ਉਹਦੇ ਵੀਰੇ 3 ਤੋਂ 4 ਦਿਨ ਲੈ ਸਕਦੇ, ਝੋਟੀ ਤਿਆਰੀ ਆ ਪੂਰੀ ਪੂਰੀ, ਮੈਂ ਕਿਹਾ ਬਹੁਤ ਥੱਲੋਂ ਬਹੁਤ ਬਣੀ ਹੈ ਝੋਟੀ।
3 ਤੋਂ 4 ਤਿਆਰੀ ਚ ਹੀ ਆ ਹਨਾ। ਲੋ ਬੜੀ ਖਬਰਦਾਰ ਆ, 10 ਕਿਲੋ ਦੁੱਧ ਤਾਂ ਦੇ ਦੂ ਝੋਟੀ ਬਾਈ।
ਹਾਂ, 10 ਕਿਲੋ ਦਾ ਬਾਈ ਖੁੱਲਾ ਪਾਊ।
ਥੱਲੋਂ ਖਬਰਦਾਰ ਆ ਯਾਰ।
ਝੋਟੀ ਬਹੁਤ ਚੰਗੀ ਆ, ਸਿੰਗ ਸੁੰਗ ਐ ਲੱਗਿਆ ਬਹੁਤ ਵਧੀਆ।
ਹਾਂ ਨਹੀਂ ਚੰਗੀ ਆ, ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ।
ਹਾਂ, ਬਹੁਤ ਚੰਗੀ ਝੋਟੀ ਆ।
ਅੱਛਾ, ਇਹ ਕਿੰਨੇ ਦੀ ਆਪਾਂ?
ਇਹ ਆਪਾਂ ਬਾਈ 1.32 ਦੀ ਦੇਵਾਂਗੇ ਬਸ, ਹਾਂ ਨਾ ਹੀ ਆ ਵੀਰੇ ਬਸ।
1,32,000 ਦੀ।
ਹਾਂ
ਇਹਦਾ ਕੋਈ ਮਾਣ ਤਾਣ ਵੀਰੇ?
ਬਸ ਵੀਰੇ 2000 ਘੱਟ ਹੋ ਗਈ ਬਸ।
ਠੀਕ ਹੈ ਵੀਰੇ। ਲੈ ਵੀ ਮਿੱਤਰੋ, 1,32,000 ਰੁਪਇਆ ਰੇਟ ਆ, 1,30,000 ਦੀ ਪਾਈ ਆ।
ਝੋਟੀ ਪੂਰੀ ਤਿਆਰੀ ਚ ਆ, ਦੇਖ ਲਓ।
ਲੈ ਵੀ ਪੁੱਤ ਲੇਵੇ ਤੇ ਲਾ ਦੀ ਕਰਾਂ ਦੀ ਕੈਮਰਾ ਇੱਕ ਵਾਰੀ ਫੇਰ ਇਹਦਾ ਚੰਗੀ ਤਰ੍ਹਾਂ ਰੂਹ ਨਾਲ ਵਿਖਾ ਦੀ ਮਾੜਾ ਜਿਹਾ। ਤਿਆਰੀ ਤੂਰੀ ਪੂਰੀ ਜ਼ਬਰਦਸਤ ਕਰੂਗੀ। ਇਹਦੇ ਦਿਨ ਕਿੰਨੇ ਦੱਸੇ ਸੀ ਵੀਰੇ ਹਜੇ?
ਇਹ 3 ਤੋਂ 4 ਦਿਨ ਵੀਰੇ ਲਾ ਸਕਦੀ ਹੈ।
3 ਤੋਂ 4। ਅੱਛਾ ਵੱਡੇ ਵੀ ਆਪਣਾ ਨਾਮ ਕੀ ਆ?
ਮੇਰਾ ਨਾਮ ਜਗਦੀਸ਼ ਹੈ ਵੀਰੇ।
ਜਗਦੀਸ਼।
ਹਾਂ,
ਜਗਦੀਸ਼ ਵੀਰੇ, ਆਪਣਾ ਸ਼ਹਿਰ ਕੋਟਕਪੂਰਾ ਸਿਵਿਆ ਰੋਡ ਆ ਗਿਆ, ਬਠਿੰਡਾ ਸੌਰੀ, ਸ਼ਹਿਰ ਬਠਿੰਡਾ ਆ ਗਿਆ, ਸਿਵਿਆ ਰੋਡ ਆ ਗਿਆ ਹਨਾ।
ਨਹੀਂ ਬਠਿੰਡਾ ਵੀਰੇ, ਹਰਦੇਵ ਨਗਰ
ਤੇ ਪੁਲ ਜਿਹੜਾ ਦੂਜੇ ਵਾਲਾ ਥਰਮਲ ਵਾਲਾ ਰੋਡ ਪੁਲ ਉਤਰਨ ਤੋਂ ਬਾਅਦ ਹਨਾ,
ਡਰਾਈਵਰ ਸਾਈਡ ਪਹਿਲਾ ਕੱਟ ਮੁੜਦਾ ਵੀਰੇ।
ਡਰਾਈਵਰ ਸਾਈਡ ਪਹਿਲਾਂ ਕੱਟ ਮੁੜ ਕੇ, ਤੇ ਇਹ ਮਹੱਲ ਨਗਰ ਕਿਹੜਾ ਆ ਗਿਆ ਸੀ?
ਹਾਂ, ਹਰਦੇਵ ਨਗਰ ਗਲੀ ਨੰਬਰ
ਦੇਵ ਨਗਰ ਗਲੀ ਨੰਬਰ 1। ਠੀਕ ਆ ਬਾਈ, ਐਡਰੈਸ ਇੱਕ ਵਾਰੀ ਤਾਂ ਪੁੱਛਿਆ ਕਿਉਂਕਿ ਮੈਂ ਪਹਿਲਾਂ ਵੀ ਥੋੜਾ ਨਹੀਂ ਦੱਸ ਸਕਿਆ ਸਹੀ ਤਰ੍ਹਾਂ, ਫਿਰ ਤੁਹਾਨੂੰ ਕਨਫਿਊਜ਼ਨ ਨਾ ਹੋਵੇ। ਬਾਈ ਦਾ ਨੰਬਰ ਜਿਹੜਾ ਨੋਟ ਕਰ ਲਓ ਵੀਰੇ, ਨੰਬਰ ਦੱਸੀ ਕਿਹੜਾ ਦੀ?
84375
84300 ਦੁਬਾਰਾ ਦੱਸ ਦਿਓ ਵੀਰੇ।
84 84375 71884।
ਜੀ। ਇੱਕ ਵਾਰੀ ਹੋਰ ਬੋਲ ਦਿਓ।
8475 71884।
ਹਾਂਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਬਾਈ ਦੇ ਨਾਲ ਤੁਸੀਂ ਮਿੱਤਰੋ ਰਾਬਤਾ ਕਾਇਮ। ਸ਼ਹਿਰ ਹੈਗਾ ਵਾ ਮਿੱਤਰੋ ਬਠਿੰਡਾ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਜਿਹੜੇ ਭਰਾ ਨੂੰ ਜਿਹੜਾ ਜਾਨਵਰ ਜੱਚਦਾ ਵਾ ਮਿੱਤਰੋ, ਤੁਸੀਂ ਰਾਬਤਾ ਕਾਇਮ ਕਰਿਓ ਜੇ ਬਾਈ ਦੇ ਨਾਲ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ।